ਰਾਣਾ ਹੈਪੋਵਾਲੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ ਉਹਦੇ ਤਹਿਤ ਇੱਕ ਵੱਡੀ ਰਚੋਰੀ ਹੋਈ ਆ ਤੇ ਜਿਸ ਦੇ ਚਲਦਿਆਂ ਗੁਰਜੀਤ ਸਿੰਘ ਰਾਣਾ ਪੁੱਤਰ ਮਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ ਇਹ ਵਾਸੀ ਹੈਪੋਵਾਲੀ ਦੇ ਦੋਵੇਂ ਜਾਣੇ ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ 100 ਗ੍ਰਾਮ ਜਿਹੜੀ ਰਿਕਵਰ ਹੋਈ ਹੈਗੀ ਤੇ ਉੱਤੇ 480 ਗ੍ਰਾਮ ਜਿਹੜੀ ਅਫੀਮ ਵੀ ਰਿਕਵਰੀ ਹੋਈ ਹੈਗੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖੋ-ਵੱਖਰੀਆਂ ਧਰਾਵਾਂ ਤਹਿਤ ਐਲ.ਆਈ.ਪੀ.ਐਸ ਦੀਆਂ ਤੇ ਬਾਕੀ ਦੀ ਜਿਹੜੀ ਤਫਤੀਸ਼ ਜਿਹੜੀ ਇਸ ਵੇਲੇ ਚੱਲੀ ਆ ਤੇ ਇਸ ਦੇ ਨਾਲ ਨਾਲ ਇਹਨਾਂ ਤੋਂ ਇੱਕ ਆਲਟੋ ਕਾਰ ਨੰਬਰੀ ਜਿਹੜੀ BB10BZ6757 ਤੇ 50 ਜ਼ਿਪਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਚੱਲੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਤੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ ਉਸ ਦੀ ਜਿਹੜੀ ਤਫਤੀਸ਼ ਚੱਲੀ ਹੋਈ ਆ ਤੇ ਦਰਾਨੇ ਤਫਤੀਸ਼ ਜਿਹੜੇ ਹੈਗੇ ਆ ਕਈ ਵੱਡੇ ਕਲਾਸਿਕ ਹੁੰਦੀ ਆਸ ਤੇ ਉਮੀਦ ਲਗੀ ਆ ਇੱਕ ਜਿਹੜੀ ਜ਼ਰੂਰੀ ਗੱਲ ਆ ਇਹਦੇ ਵਿੱਚ ਉਹ ਇਹ ਹੈਗੀ ਆ ਕਿ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ ਇਹ ਆਪਣੇ ਆਪ ਨੂੰ ਕਿਸੇ ਸ਼ਰਸੇ ਨਾਲ ਦੀ ਜਥੇਬੰਦੀ ਦਾ ਆਪਣੇ ਆਪ ਨੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਏਸੀ ਆਰਡ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਕਿਉਰਿਟੀ ਥ੍ਰੈਟ ਦੱਸਦਿਆਂ ਇਹ ਇਹਨੇ ਯੂਟੀ ਲਈ ਸੀਗੀ ਸਰਕਾਰੀ ਸਿਕਿਉਰਟੀ ਵੀ ਇਹਦੇ ਕੋਲ ਮੁਲਾਜ਼ਮ ਰਹੀ ਵੀ ਕੁਝ ਸਮੇਂ ਵਾਸਤੇ ਜਿਹੜੇ ਕਿ ਬਾਅਦ ਚ ਵਿਦਡਰੋ ਕਰ ਲਏ ਗਏ ਸੀਗੇ ਤੇ ਇਹ ਅਫਸਰ ਜਿਹੜਾ ਹੈਗਾ ਆ ਇਹ ਭੜਕਾਉ ਪੋਸਟਾਂ ਵੀ ਬੰਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕਦਮਾ 95 ਨੰਬਰ ਮੁਕਦਮਾ 153 A IPC ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਂਦ ਦੇ ਨਾਲ ਇਹ ਇਹਨੇ ਭੰਡਰਾ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਉਹਨੂੰ ਮੋਰਫ ਕਰਕੇ ਤੇ ਸਮਾਜਿਕ ਇੱਕ ਅਨਰੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਨੇ ਕੀਤੀ ਸੀਗੀ ਸੋ ਜਿਹੜੇ ਇਹੋ ਜੇ ਅ ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਅ ਥੋੜੀ ਜੀ ਅਡਰੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਉਹਨਾਂ ਖਿਲਾਫ ਜਿਹੜੀ ਹੈਗੀ ਆ ਹੈਬੋਵਾਲ ਪੁਲਿਸ ਨੇ ਕਾਰਵਾਈ ਕਰਦੇ ਆ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਪ੍ਰਤੀ ਜਿਹੜਾ ਹੈਗਾ ਉਹਨੋਂ ਹੋਰ ਜਿਹੜਾ ਹੈਗਾ ਸਾਨੂੰ ਕਲਾਸਿਕ ਹੋਣ ਦੀ ਮੀਤ ਹੈ ਰਾਣਾ ਹੈਬੋਵਾਲੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ ਉਹਦੇ ਤਹਿਤ ਇੱਕ ਵੱਡੀ ਰਿਕਵਰੀ ਹੋਈ ਆ ਤੇ ਜਿਸ ਦੇ ਚਲਦਿਆਂ ਵਰਦੀਪ ਸਿੰਘ ਰਾਣਾ ਪੁੱਤਰ ਮਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ ਵਾਸੀ ਹੈਬੋਵਾਲੀ ਦੇ ਦੋਵੇਂ ਜਾਣੇ ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ 100 ਗ੍ਰਾਮ ਜਿਹੜੀ ਰਿਕਵਰ ਹੋਈ ਹੈਗੀ ਤੇ 480 ਗ੍ਰਾਮ ਜਿਹੜੀ ਅਫੀਮ ਦੀ ਰਿਕਵਰੀ ਹੋਈ ਹੈਗੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖ-ਵੱਖਰੀਆਂ ਧਰਾਵਾਂ ਦੇ ਤੇ ਡੀਪੀਐਸ ਦੀਆਂ ਤੇ ਬਾਕੀ ਦੀ ਜਿਹੜੀ ਤਫ਼ਤੀਸ਼ ਜਿਹੜੀ ਇਸ ਵੇਲੇ ਚੱਲੀ ਆ ਤੇ ਇਸੇ ਨਾਲ ਨਾਲ ਇਹਨਾਂ ਨੂੰ ਇੱਕ ਆਲਟੋ ਕਾਰ ਨੰਬਰ ਜਿਹੜੀ BB10BZ6757 ਤੇ 50 ਜ਼ਿਪਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਜਾਰੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਇਹਦੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ ਉਸ ਦੀ ਜਿਹੜੀ ਤਫ਼ਤੀਸ਼ ਚੱਲੀ ਪਈ ਆ ਤੇ ਦਰਾਂ ਨੇ ਤਫਤੀਸ਼ ਜਿਹੜੇ ਹੈਗੇ ਆ ਕਿ ਵੱਡੇ ਕਲਾਸਿਕ ਹੋਣ ਦੀ ਆਸ ਤੇ ਉਮੀਦ ਹੈਗੀ ਆ ਇੱਕ ਜਿਹੜੀ ਜ਼ਰੂਰੀ ਗੱਲ ਹੈ ਇਹਦੇ ਵਿੱਚ ਉਹ ਇਹ ਹੈਗੀ ਆ ਕਿ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ ਇਹ ਆਪਣੇ ਮੂੰ ਕਿਸੇ ਸ਼ਰਸੇ ਨਾਲ ਦੀ ਜਥੇਬੰਦੀ ਦਾ ਆਪਣੇ ਮੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਇਸ ਦੀ ਆਰਡ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਕਿਉਰਿਟੀ ਥ੍ਰੈਟ ਦੱਸਦਿਆਂ ਇਹ ਇਹਨਾਂ ਸਿਕਿਉਰਟੀ ਲਈ ਸੀਗੀ ਸਰਕਾਰੀ ਸਿਕਿਉਰਟੀ ਵੀ ਇਹਦੇ ਕੋਲ ਮੁਲਾਜ਼ਮ ਰਹੇ ਵੀ ਕੁਝ ਸਮੇਂ ਵਾਸਤੇ ਜਿਹੜੇ ਕਿ ਬਾਅਦ ਚ ਵਿਦਡਰੋ ਕਰ ਲਏ ਗਏ ਸੀਗੇ ਤੇ ਇਹ ਅਫਸਰ ਜਿਹੜਾ ਹੈਗਾ ਆ ਇਹ ਭੜਕਾਉ ਪੋਸਟਾਂ ਵੀ ਪੰਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕਦਮਾ 95 ਨੰਬਰ ਮੁਕਦਮਾ 153 A IPC ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਂਦ ਦੇ ਨਾਲ ਇਹ ਇਹਨਾਂ ਭਿੜੜਾ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਉਹਨੂੰ ਮੋਫ ਕਰਕੇ ਤੇ ਸਮਾਜਿਕ ਇੱਕ ਅੰਗਰੇਸ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਨੇ ਕੀਤੀ ਸੀਗੀ ਸੋ ਜਿਹੜੇ ਇਹੋ ਜੇ ਆ ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਥੋੜੀ ਜੀ ਅਡਰੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਉਹਨਾਂ ਖਿਲਾਫ ਜਿਹੜੀ ਹੈਗੀ ਆ ਹੈਬੋਵਲ ਪੁਲਿਸ ਨੇ ਕਾਰਵਾਈ ਕਰਦੇ ਆ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਪ੍ਰਤੀ ਜਿਹੜਾ ਹੈਗਾ ਉਹ ਹੋਰ ਜਿਹੜਾ ਹੈਗਾ ਸਾਨੂੰ ਕਲਾਸਿਕ ਹੋਣ ਦੀ ਵੀ ਹੈ